ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਵੀ ਮਿੱਤਰੋ, ਲਾਲ ਚੀਨੇ ਰੱਤੇ ਗੂੜੇ ਬਾਈ ਜੀ, ਕਾਲੀਆਂ ਕੋਲਾਂ ਕਰੋ ਮਿੱਤਰੋ ਸ਼ੌਂਕ। ਆਹ ਦੇਖੋ ਆਪਣਾ ਰੱਤਾ ਸੁਪਰ ਹਿੱਟ ਜੋੜਾ ਬਾਈ। ਇਹ ਥੋੜ੍ਹੀ ਜਿਹੀ ਨਾ ਪ੍ਰੋਬਲਮ ਆਉਂਦੀ ਹੈ ਬਾਈ ਫੋਨ ਦੇ ਵਿੱਚ ਨਾ, ਸਕਰੀਨ ਥੋੜ੍ਹੀ ਜਿਹੀ ਨਾ ਜਿਵੇਂ ਕਿ ਬੈਲੈਂਸ ਜਿਹਾ ਵਿਗੜਿਆ ਹੋਇਆ, ਹਲਦੀ ਹੈ। ਤੇ ਮਾੜਾ ਜਿਹਾ ਦੱਸਿਓ। ਆਹ ਕਰੋ ਜੀ ਬਾਈ ਜੀ ਚੈੱਕ ਕਰੋ ਬਾਈ ਚੈੱਕ। ਕਰ ਦਿਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਮੈਂਟ ਕਰ ਦਿਆ ਕਰੋ ਮੇਰਾ ਵੀਰ। ਜਿਹੜੇ ਵੀ ਨਵੇਂ ਵੀਰ ਵੀਡੀਓ ਦੇਖਦੇ ਨੇ ਤੇ ਕਿੱਥੋਂ ਕਿੱਥੋਂ ਦੇਖਦੇ ਹੁੰਦੇ ਆ ਮੇਰਾ ਭਰਾ, ਜ਼ਰੂਰ ਆਪਣੇ ਆਪਣੇ ਸ਼ਹਿਰ ਦਾ ਦੱਸਿਓ ਨਾਮ। ਸ਼ਾਰਟ 'ਚ ਹੀ ਪਾ ਦਿਓ PB 0458 13 22 ਜੋ ਵੀ ਹੈਗਾ, ਪਤਾ ਲੱਗਦਾ ਰਹਿੰਦਾ ਕਿ ਭਰਾ ਆਪਣੇ ਸਪੋਰਟ ਕਰ ਰਹੇ ਆ, ਬਹੁਤ ਪਿਆਰ ਦਿੰਦੇ ਆ। ਤੇ ਆਪਾਂ ਤੁਹਾਨੂੰ ਵਧੀਆ ਵਧੀਆ ਸ਼ੌਂਕ। ਆ ਦੇਖੋ ਜੀ ਬਿੰਦਰ ਵਾਲੇ ਕਬੂਤਰ, ਲਾਲ ਚੀਨੇ ਬਾਬੇ ਧੰਨੇ ਵਾਲੇ ਕਬੂਤਰ ਨੇ ਇਹ। ਕਰੋ ਬਾਈ ਸ਼ੌਂਕ। ਆ ਲਓ ਜੀ ਬਾਬਾ ਗੁਰਦੇਵ ਕਣੀਆਂ ਆ ਬੈਠਾ ਨਰ। ਆ ਬਿੰਦਰ ਵਾਲੇ ਵਿੱਚ ਟਾਂਕੀਆਂ ਵਾਲੇ ਕਬੂਤਰ ਆਪਣੇ ਕੋਲੇ ਆ ਬਾਈ, ਪੁਰਾਣੇ ਨੇ 1000 ਵਾਲੇ ਕਬੂਤਰ ਸੀ ਆਪਣੇ ਕੋਲੇ, ਉਹਨਾਂ ਚੋਂ ਗਾਹਾਂ ਬਣੇ ਨਾ ਟਾਂਕੀਆਂ ਵਾਲੇ ਕਬੂਤਰ। ਲਓ ਜੀ ਪੁੰਨੂ ਵਾਲਿਆਂ ਦਾ ਜੋੜੇ ਦਾ ਕਰੋ ਸ਼ੌਂਕ ਬਾਈ। ਇਹ ਪਿਓ ਧੀ ਆ ਭਰਾ, ਇਹ ਜੋੜਾ ਲਾਇਆ। ਬਹੁਤ ਉੱਡੀ ਆਪਣੇ ਕੋਲੇ ਆਹ ਨੀਲੀ ਬਾਈ, ਬਹੁਤ ਜ਼ਿਆਦੇ। ਇਹਦੇ ਨਾਲ ਦਾ ਕੋਈ ਇੱਕ ਆਪਣੇ ਕਿਸੇ ਰਿਸ਼ਤੇਦਾਰ ਨੂੰ ਦਿੱਤੀ ਸੀ ਤੇ ਇਹਨੇ ਜਾਣੀ ਕਿ ਪੂਰੀਆਂ ਧੁੰਮਾਂ ਪਾਈਆਂ ਘਰੇ, ਬਹੁਤ ਜ਼ਿਆਦਾ ਉੱਡੀ। ਮੁੜ ਕੇ ਇਹ ਰੋਕ ਲਈ, ਬਾਜੀ ਛੁੱਟੀ ਨਹੀਂ ਤੇ ਰੋਕ ਕੇ ਇਹਦੇ ਜਿਹੜੇ ਨਾਲ ਇਹਦੀ ਮਾਂ ਸੀ ਜੋ ਮਦੀਨ ਇਹਦੇ ਨਾਲ ਲਾਈ ਹੋਈ ਸੀ ਨਾ ਨਰ ਦੇ, ਉਹ ਗਈ ਸੀ ਮਾਰਾ। ਮੁੜ ਕੇ ਬਾਈ ਇਹ ਆਪਾਂ ਬੱਚਾ ਆਪਾਂ ਰੋਕ ਹੀ ਲੈਤੀ ਇਹ, ਉਦੋਂ ਬਾਅਦ ਨਹੀਂ ਉਡਾਇਆ ਇਹਨੂੰ। ਜਾਣੀ ਕਿ ਘਰ ਤੇ ਬਾਈ ਉੱਤੇ ਹੀ ਘੁੱਕੀ ਜਾਂਦੀ ਸੀ, ਐਂ ਨਹੀਂ ਵੀ ਸਾਰੇ ਪਿੰਡ ਜੇ ਤੇ ਠੀਕ ਆ ਹਲ ਹਲ ਜੀ ਕਰਦੀ ਫਿਰਦੀ ਆ ਨਾ, ਟੋਕਰੇ ਵਾਲੀ ਥਾਂ ਤੇ ਤਾਂ ਹੀ ਕੋਠੇ ਤਾਂ ਹੀ ਆਪਣੇ ਘਰ ਦੇ ਉੱਤੇ ਹੀ ਘੁੱਕੀ ਜਾਂਦੀ ਰਹਿੰਦੀ। ਬਹੁਤ ਉੱਡਦੀ, ਬਹੁਤ ਉੱਡੀ। ਲਾਸਟ ਟਾਈਮ 4:30 ਦਾ ਕੀਤਾ ਹੋਇਆ ਇਹਦਾ ਟਾਈਮ, ਤੇ ਆਪਾਂ ਇਹ ਬਾਅਦ ਰੋਕ ਲਏ। ਇਹ ਜੋੜੇ ਦੇ ਬੱਚੇ ਕਢਾਉਣੇ ਆ ਬਾਈ, ਠੀਕ ਹੈ ਜੀ। ਬਾਕੀ ਆਹ ਕਰੋ ਚੈੱਕ। ਲਓ ਜੀ ਕਾਲੀਆਂ ਕੋਲਾਂ ਬਾਈ, ਇਹ ਜੋੜਾ ਆਪਣੇ ਕੋਲੇ ਪੂਰੀਆਂ ਵਾਈਟ ਅੱਖ 'ਚ। ਲਓ ਜੀ ਕਰੋ ਬਾਈ ਚੈੱਕ। ਇਹ ਬਾਈ ਸੇਲ ਤਾਂ ਨਹੀਂ ਹੈਗੇ, ਓਨਲੀ ਸ਼ੌਂਕ ਵਾਸਤੇ ਆ ਮੇਰਾ ਭਰਾ, ਠੀਕ ਹੈ। ਇਹਨਾਂ ਦੇ ਬੱਚੇ ਦੇਣੇ ਆਗੇ ਆਪਣੇ ਕੁਛ ਵੀਰ ਨਾ ਜੁੜੇ ਹੋਏ ਆ ਨਾਲ ਤੇ ਉਹਨਾਂ ਦੇ ਬੱਚੇ ਬੁੱਕ ਕੀਤੇ ਹੋਏ ਆ। ਮੌਸਮ ਨੇ ਥੋੜ੍ਹਾ ਜਿਹਾ ਬਾਈ ਕਰਤਾ ਬਹੁਤ ਜ਼ਿਆਦਾ ਗਲਤ, ਜਿਹੜੀ ਇਹ ਸੈੱਲ ਆਈ ਆ, ਠੀਕ ਹੈ, ਉਦੋਂ ਜ਼ਿਆਦਾ ਫਿਰ ਹੁਣ ਉਦੋਂ ਬਾਅਦ ਗਰਮੀ ਬਹੁਤ ਪੈ ਗਈ। ਉਹਦੇ ਗਰਮੀ ਦੇ ਪੈਣ ਕਾਰਨ ਨਾ ਬੱਚੇ ਕੁਛ ਮਰ ਗਏ, ਗੁੰਮਸ ਜ਼ਿਆਦਾ ਖੁੱਡਿਆਂ ਦੇ ਵਿੱਚ ਬਣ ਗਈ, ਕਿਉਂ ਛੱਤਾਂ ਗਿੱਲੀਆਂ, ਕੰਧਾਂ ਗਿੱਲੀਆਂ ਬਾਈ। ਬੈਕ ਸਾਈਡ ਦੇ ਖੁੱਡਾਂ ਦੇ ਵਿੱਚੋਂ ਕੋਈ ਟੀਪ ਹੈ ਨਹੀਂ ਸੀਗੀ, ਟੀਪ ਟੂਪ ਨਹੀਂ ਕੀਤੇ ਸੀ, ਸਿੰਪਲ ਹੀ ਆਈ ਸੀਗੇ ਤੇ ਫਿਰ ਕੰਧਾਂ ਗਿੱਲੀਆਂ ਹੋ ਗਈਆਂ, ਉਹਦੇ ਕਾਰਨ ਬਾਈ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਬੱਚੇ ਨਾ ਮਰ ਗਏ ਸੀਗੇ ਤੇ ਕੁਛ ਬਿਮਾਰ ਜਿਹੇ ਹੋ ਗਏ। ਤੁਹਾਨੂੰ ਪਤਾ ਵੀ ਗੁੰਮਸ ਬਣਨ ਦੇ ਕਾਰਨ ਬਾਈ ਫਿਰ ਅੱਖਾਂ ਉੱਖਾਂ, ਗਲੇ ਗੁਲੇ ਪੱਕ ਪੁੱਕ ਜਾਂਦੇ ਨੇ। ਕਰੋ ਚੈੱਕ। ਚਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਭਰਾ ਜਾਨਵਰ।